ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਗਵਾਈ ਦੇ ਵਿੱਚ ਪੈਂਡੂ ਖੇਤਰ ਦੇ ਵਿੱਚ ਚੱਲ ਰਹੇ ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ ਫਾਰ ਔਮੇਨ ਚਾਰਟ ਸਾਹਿਬ ਵਿਖੇ ਸ਼ੀਵੀ ਕਨਵੋਕੇਸ਼ਨ ਆਯੋਜਿਤ ਕੀਤੀ ਗਈ ਹੈ। ਇਸ ਮੌਕੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿਦਿਆਸਥਤਰ ਸੁਖਮਿੰਦਰ ਸਿੰਘ ਮੁੱਖ ਮਹਿਮਾਨ ਦੇ ਵਜੋਂ ਸ਼ਾਮਲ ਹੋਏ ਨੇ ਜਦਕਿ ਇਸ ਸਮਾਗਮ ਦੀ ਪ੍ਰਧਾਨਗੀ ਪੰਜਾਬੀ ਯੂਨੀਵਰਸਿਟੀ ਚੰਡੀਗੜ੍ਹ ਦੇ ਸੈਨੇਟਰ ਡਾਕਟਰ ਇੰਦਰਪਾਲ ਸਿੰਘ ਸਿੱਧੂ ਦੇ ਵੱਲੋਂ ਕੀਤੀ ਗਈ ਹੈ। ਕਾਲਜ ਦੇ ਪ੍ਰਿੰਸੀਪਲ ਡਾਕਟਰ ਰਜਿੰਦਰ ਕੌਰ ਨੇ ਦੱਸਿਆ ਕਿ ਇਸ ਕਨਵੋਕੇਸ਼ਨ ਦੇ ਵਿੱਚ 225 ਦੇ ਕਰੀਬ ਵਿਦਿਆਰਥੀ ਤਿਆਂ ਨੂੰ ਡਿਗਰੀਆਂ ਵੰਡੀਆਂ ਗਈਆਂ ਨੇ ਤੇ ਇਸ ਦੇ ਨਾਲ ਹੀ ਮੈਰਿਟ ਅਤੇ ਵੱਖ-ਵੱਖ ਖੇਤਰਾਂ ਦੇ ਵਿੱਚ ਉਪਲਬਧੀਆਂ ਕਰਨ ਵਾਲੇ ਵਿਦਿਆਰਥੀਆਂ ਦਾ ਵੀ ਸਨਮਾਨ ਕੀਤਾ ਗਿਆ। ਅੱਜ ਦੇ ਡਿਗਰੀ ਵੰਡ ਸਮਾਰੋਹ ਦੇ ਵਿੱਚ ਅਜੇ ਚੀਫ ਗੈਸਟ ਸ਼ਾਮਲ ਹੋ ਕੇ ਬੜਾ ਇਮਾਨ ਮਹਿਸੂਸ ਕੀਤਾ ਹੈ। ਤੇ ਮੈਂ ਇਹਨਾਂ ਬੱਚਿਆਂ ਨੂੰ ਵੀ ਬਹੁਤ-ਬਹੁਤ ਮੁਬਾਰਕਵਾਦ ਦਿੰਦਾ ਜਿਨ੍ਹਾਂ ਨੇ ਆਪਣੇ ਇਸ ਪਿੰਡੇ ਨੂੰ ਤੈਅ ਕੀਤਾ ਤੇ ਸਫਲਤਾਪੂਰਵਕ ਆਪਣੀ ਜੀਵਨ ਦੀ ਨਵੀਂ ਸ਼ੁਰੂਆਤ ਕੀਤੀ ਹੈ। ਸ਼ਰੂਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹਦਾ ਕਿ ਮੁੱਖ ਕਾਰਜ ਜਿਹੜਾ ਹੈਗਾ ਭਾਵੇਂ ਕਿ ਗੁਰਦੁਆਰਿਆਂ ਦਾ ਪ੍ਰਬੰਧ ਕਰਨਾ ਪਰ ਇੱਕ ਉਹਨੇ ਖਾਸ ਮਕਸਦ ਉਹ ਲੈ ਕੇ ਕਿ ਅਸੀਂ ਆਪਣੇ ਬੱਚਿਆਂ ਨੂੰ ਆਪਣੀ ਕਮਿਟੀ ਨੂੰ ਇਸ ਵਿੱਦਿਆ ਦੇ ਖੇਤਰ ਦੇ ਵਿੱਚ ਇੱਕ ਉਸ ਮਕਾਮ ਤੇ ਪਹੁੰਚਾਉਣਾ ਜਿੱਥੇ ਉਹ ਪਹੁੰਚ ਕੇ ਸਮਾਜ ਦੀ ਸਿੱਖੀ ਸਿਧਾਂਤ ਅਨੁਸਾਰ ਸੇਵਾ ਕਰਨਗੇ ਉਸ ਉਦੇਸ਼ ਨੂੰ ਲੈ ਕੇ ਸਾਡਾ ਗੁਰੂ ਗੋਬਿੰਦ ਸਿੰਘ ਚਾਰਾ ਸਾਹਿਬ ਕਾਲਜ ਜਿਹੜਾ ਹੈ ਆਪਣਾ ਕਾਰਸ਼ੀਲ ਹੈ ਇਥੋਂ ਦੇ ਜਿਹੜੇ ਬੱਚੇ ਆਉਂਦੀਆਂ ਨੇ ਇਹਨਾਂ ਨੂੰ ਅਸੀਂ ਜਿੱਥੇ ਅਧਿਆਤਮਿਕ ਤੌਰ ਤੇ ਅਸੀਂ ਤਿਆਰ ਕਰਦੇ ਹਾਂ ਜਿਵੇਂ ਬੱਚੇ ਭਾਵੇਂ ਏਕਾਦਮਿਕ ਤੌਰ ਤੇ ਇਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਸਾਡੇ ਸਟਾਫ ਦੀ ਇਹਨਾਂ ਨੂੰ ਇਹ ਵਿੱਦਿਆ ਦੇਣੀ ਉੱਥੇ ਨਾਲ ਹੀ ਅਸੀਂ ਅਧਿਆਤਮਿਕ ਤੌਰ ਤੇ ਇਹਨਾਂ ਜੀਵਨ ਪੱਧਰ ਉੱਚਾ ਚੁੱਕਣ ਲਈ ਹਮੇਸ਼ਾ ਯਤਨ ਚੀਜ਼ ਰਹਿਣੇ ਆ ਤਾਂ ਅਸੀਂ ਗੁਰੂ ਸਾਹਿਬ ਦੇ ਉਹ ਟ੍ਰਾਂਸਫਰ ਅਨੁਸਾਰ ਇਹਨਾਂ ਦਾ ਜਿਹਦਾ ਜੀਵਨ ਬਣਾਉਣ ਦੇ ਲਈ ਛੜ ਸਾਹਿਬ ਕਾਲਜ ਅੱਜ ਛੜ ਸਾਹਿਬ ਕਾਲਜ ਦੇਖੇ ਜੋ ਗੁਰਗੁਰੂ ਮੈਸਨ ਕਾਲਜ ਪਰ ਵੂਮਨ ਆਫ ਟੈਕਨੋਲੋਜੀ ਕੰਵੋਕੇਸ਼ਨ ਸੀ ਜਿੱਥੇ ਬੱਚਿਆਂ ਨੇ ਉਹਨਾਂ ਡਿਗਰੀਆਂ ਦਿੱਤੀਆਂ ਗਈਆਂ ਆਹ ਨਾਲੇ ਜੀਵਨ ਦੇ ਵਿੱਚ ਜੋ ਉਹਨਾਂ ਨੇ ਇਸ ਕਾਲਜ ਤੋਂ ਇਸ ਸੰਸਥਾ ਤੋਂ ਪ੍ਰੇਰਣਾ ਲਈਆ ਜੋ ਉਥੋਂ ਸਿੱਖਿਆ ਉਹਨਾਂ ਦੀ ਸਾਰੀ ਜ਼ਿੰਦਗੀ ਉਹਨਾਂ ਦੇ ਕੰਮ ਆਉਣਾ ਤੇ ਬੜਾ ਵਧੀਆ ਮਾਹੌਲ ਦੇ ਵਿੱਚ ਬੜੇ ਵਧੀਆ ਖੁਸ਼ੀਮਰ ਦੇ ਮਾਹੌਲ ਦੇ ਵਿੱਚ ਇਹ ਸਾਰਾ ਜਿਹੜਾ ਅੱਜ ਦਾ ਪ੍ਰੋਗਰਾਮ ਕੀਤਾ ਗਿਆ ਤੇ ਮੈਂ ਧੰਨਵਾਦ ਕਰਦਾ ਸਾਡੇ ਸੈਕਟਰੀ ਸੁਖਵਿੰਦਰ ਜੀ ਦਾ ਅਤੇ ਸੈਨੇਟਰ ਮੈਂਬਰ ਸਿੱਧੂ ਸਾਹਿਬ ਦਾ ਜਿਨ੍ਹਾਂ ਨੇ ਸਪੈਸ਼ਲ ਆ ਕੇ ਬੱਚਿਆਂ ਨੂੰ ਹੌਸਲਾ ਬਜਾਈ ਵੀ ਕੀਤੀ ਡਿਗਰੀਆਂ ਦਿੱਤੀਆਂ ਅਤੇ ਜਿੰਨੀਆਂ ਸਾਡੀਆਂ ਭੈਣਾਂ ਨੇ ਜਿੰਨੀਆਂ ਸਾਡੀਆਂ ਬੱਚੀਆਂ ਨੇ ਜੋ ਡਿਗਰੀ ਲਈਆ ਮੈਂ ਉਹਨਾਂ ਨੂੰ ਵੀ ਆਉਣ ਵਾਲੀ ਜ਼ਿੰਦਗੀ ਦੇ ਵੇਲੇ ਸ਼ੁਭ ਕਾਮਨਾ ਦਿੰਦਾ ਬਹੁਤ-ਬਹੁਤ ਵਧਾਈ ਹੋਵੇ। ਅੱਜਕੱਲ ਗੁਰਬਿੰ ਸਿੰਘ ਖਾਲਸਾ ਕਾਲਜ ਸਰਵਨਮ ਚਾਰਟਸ ਸਾਭ ਵਿੱਚ 6ਵੇਂ ਕਨਵੋਕੇਸ਼ਨ ਹੋ ਰਹੀ ਜਿਹਦੇ ਵਿੱਚ 225 ਦੇ ਕਰੀਬ ਜੜੀਆਂ ਡਿਗਰੀਆਂ ਵੰਡੀਆਂ ਗਈਆਂ ਨੇ ਇਹ ਵਿਦਿਆਰਥੀਆਂ ਦਾ ਉਹ ਦਿਨ ਹੁੰਦਾ ਹੈ ਜਦੋਂ ਇਹ ਜਿਸ ਦਾ ਇੰਤਜ਼ਾਰ ਨਾ ਵਿਦਿਆਰਥੀ ساری ਉਮਰ ਕਰਦੇ ਨੇ ਕਿ ਜਦੋਂ ਪੜ ਰਹੇ ਹੁੰਦੇ ਨੇ ਤਾਂ ਉਹਨਾਂ ਨੂੰ ਲੱਗ ਰਿਹਾ ਹੁੰਦਾ ਕਿ ਅੱਜ ਦੇ ਦਿਨ ਬਿਗਰਿਆਂ ਸਾਨੂੰ ਮਿਲਣ ਗਿਆ ਇਹ ਬਿਗਰਿਆ ਨਹੀਂ ਹੁੰਦੀਆਂ ਇਹ ਉਹ ਖਾਮ ਹੁੰਦੇ ਨੇ ਜਿਨ੍ਹਾਂ ਦੇ ਆਸਰੇ ਉਹਨਾਂ ਨੇ ਉਡਾਰੀ ਮਾਰਨੀ ਹੁੰਦੀ ਹੈ ਤੇ ਉਡਾਰੀ ਮਾਰ ਕੇ ਉਹਨਾਂ ਨੇ ਆਪਣੀ ਮੰਜ਼ਿਲ ਨੂੰ ਹਾਸਲ ਕਰਨਾ ਹੁੰਦਾ ਹੈ ਤੇ ਮੈਨੂੰ ਆਸ ਹੈ ਕਿ ਮੇਰੇ ਵਿਦਿਆਰਥੀ ਜਿਹੜੇ ਨੇ ਉਹਨਾਂ ਨੇ ਜੋ ਕੁਝ ਵੀ ਇੱਥੇ ਸਿੱਖਿਆ ਸੋਸਾਇਟੀ ਦੇ ਵਿੱਚ ਜਾ ਕੇ ਉਹ ਉਸੇ ਦੇ ਆਸਰੇ ਜਿਹੜੀ ਹੈ ਸਰਵਿਸ ਦੇਣਗੇ ਸੇਵਾ ਕਰਨਗੇ ਸਾਡੇ ਇਸ ਸਮਾਗਮ ਦੇ ਵਿੱਚ ਸੈਕਟਰੀ ਸਰਦਾਰ ਸੁਖਮਿੰਦਰ ਸਿੰਘ ਜੀ ਸਕੱਤਰ ਵਿਦਿਆ ਡਾਕਟਰ ਇੰਦਰਪਾਲ ਸਿੰਘ ਜੀ ਸਿੱਧੂ ਸੈਨੇਟਰ ਪੰਜਾਬ ਯੂਨੀਵਰਸਿਟੀ ਅਰ ਬੀਸੀ ਨਾਮਿਨੀ ਨੇ ਸਾਡੇ ਐਲ ਐਮ ਸੀ ਦੇ ਉਹ ਹਾਜ਼ਰ ਹੋਏ ਨੇ ਇਸ ਤੋਂ ਇਲਾਵਾ ਫਤਿਹਗੜ੍ਹ ਸਾਹਿਬ ਤੋਂ ਡਾਕਟਰ ਕਸ਼ਮੀਰ ਸਿੰਘ ਜੀ ਖਾਲਸਾ ਕਾਲਜ ਕੋਟਿਆਲਾ ਤੋਂ ਡਾਕਟਰ ਉੱਭਾ ਜੀ ਬਾਬਾ ਅਜੇ ਸਿੰਘ ਖਾਲਸਾ ਕਾਲਜ ਤੋਂ ਗੁਰਦਾਸ ਰੰਗਲ ਤੋਂ ਡਾਕਟਰ ਗੁਰਜੀਤ ਸਿੰਘ ਤੇ ਮੇਰੇ ਐਲ ਐਮ ਸੀ ਮੈਂਬਰ ਸਾਰੇ ਤੇ ਵਿਸ਼ੇਸ਼ ਤੌਰ ਤੇ ਸਾਡੇ ਕੋਲ ਜਿਹੜੇ ਹਲਕਾ ਇੰਚਾਰਜ ਨੇ ਸਰਦਾਰ ਪਰਮਜੀਤ ਸਿੰਘ ਜੀ ਪਿੰਡੋਂ ਉਹ ਸਾਡੇ ਕੋਲ ਹਾਜ਼ਰ ਹੋਏ ਨੇ ਤੇ ਉਹਨਾਂ ਨੇ ਬੱਚਿਆਂ ਨੂੰ ਅਸ਼ੀਰਵਾਦ ਦਿੱਤਾ